चलो तो थोड़े तो बेटे कितने शहीद हुए थे ਮੇਰੇ ਕੋਪਾ ਵਰਦ ਦੇ ਵਿੱਚ ਜੰਮੂ ਜਿਵੇਂ ਹੋਇਆ ਸੀ ਹਾਥੋਂ ਸਮਝੀ ਸਾਹਮਣੇ-ਸਾਹਮਣੇ ਟੱਕਰ ਹੋ ਗਈ ਟੀ ਉਹ ਕਰਵਾਦਿਆਂ ਨਾਲ ਤੇ ਉਸ ਤੋਂ ਆ ਜਿਹੜੇ ਆ ਦਾ ਹੁਣ ਅਗਨੀ ਵੀਰ ਦੀ ਭਗਤੀ ਆ ਜੀ ਤੇ ਪਹਿਲਾਂ ਜਿਹੜੇ ਆ ਫੌਜਿਆਂ ਨੂੰ ਜ਼ਿਆਦਾ ਸਹੂਲਤਾਂ ਕਹ ਲੋ ਮਿਲਦੀਆਂ ਸੀ ਤੇ ਹੁਣ ਨੌਜਵਾਨਾਂ ਦਾ ਕਰੇਜ ਵੀ ਕਿੱਟ ਹੈ ਕਿ ਸਮੇਂ ਦੇ ਹਿਸਾਬ ਨਾਲ ਇਹਦਾ ਬਦਲਾਅ ਆਇਆ ਕਿਸ ਤਰ੍ਹਾਂ ਦੇਖਦੇ ਨਹੀਂ ਮੈਨੂੰ ਵਧੀਆ ਨਹੀਂ ਲੱਗਿਆ ਮੈਂ ਇਸ ਫੌਲਦਾਨ ਨੂੰ ਬਿਲਕੁਲ ਚੰਗਾ ਨਹੀਂ ਸਮਝਦਾ ਕਿਉਂਕਿ ਜੇ ਚਲੋ ਠੀਕ ਹੈ ਮੈਂ ਇਹ ਕਹਣਾ ਵੀ ਜਿਹੜੀਆਂ ਸਹੂਲਤਾਂ ਨੇ ਪੂਰੀਆਂ ਆਮ ਸਾਨੂੰ ਜਿਵੇਂ ਸਮੋਂ ਤੋਂ ਪਹਿਲਾਂ ਚਪਾਈਆਂ ਨੂੰ ਮਿਲਦੀ ਆ ਸਾਡੇ ਨੂੰ ਫੌਜੀਆ ਨੂੰ ਉਹ ਵੀ ਮਿਲਣੀਆਂ ਚਾਹੀਦੀਆਂ ਠੀਕ ਹੈ ਪਰ 4 ਸਾਲ ਲਾ ਕੇ ਬੱਚਾ ਕੀ ਕਰੂਗਾ ਬੱਚੇ ਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਹੈ ਪੂਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਜੇ ਇਹਨਾਂ ਨੇ 4 ਸਾਲ ਵੀ ਰੱਖਣਾ ਤਾਂ ਫਿਰ ਉਹਨੂੰ ਘਟੋ-ਘਟ ਪੈਨਸ਼ਨ ਤਾਂ ਹੋਣੀ ਚਾਹੀਦੀ ਹੈ ਉਹ ਕਿੱਥੇ ਧੱਕੇ ਖਾਊਗਾ ਛਾਤ ਤਨੂ ਕਿਸ ਤਰ੍ਹਾਂ ਦੇ ਦੇ ਨੌਜਵਾਨ ਨੇ ਤੁਹਾਡੇ ਬੇਟੇ ਨੇ ਵੀ ਸ਼ਾਦੀ ਕਰਤੀ ਅੱਜ ਇੱਕ ਹੋਰ ਇਲਾਕੇ ਦਾ ਇਹ ਵੀ ਸਾਰੇ ਦੇਖਦਾ ਦੁੱਖ ਹੈ ਹਾਂਜੀ ਇਹ ਰਾਮਗੜ੍ਹ ਦਾ ਸਾਡੇ ਕਾਲਜ ਬੱਚਾ ਹੀ ਹੈ ਬੜਾ ਸਾਊਤੀ ਬੜਾ ਹੌਣਹਾਰ ਤੇ ਬੱਚਾ ਤੇ ਠੀਕ ਹੈ ਜੀ ਦੁੱਖ ਤਾਂ ਬਹੁਤ ਜ਼ਿਆਦਾ ਪਰ ਸਾਨੂੰ ਫਕਰ ਵੀ ਹੈ ਇਹਨਾਂ ਦੇ ਬੱਚਾ ਦਾ ਵੀ ਇਹ ਸਹੀ ਗਰੋਹਗੇ ਬੇਸ਼ੱਕ ਤੇ ਪਰ ਇਹ ਕਹਿੰਦੇ ਆ ਅਸੀਂ ਸਰਕਾਰਾਂ ਨੂੰ ਵੀ ਇਹ ਤਾਂ ਬਹੁਤ ਜ਼ਿਆਦਾ ਗਰੀਬ ਹੈ ਵਿਚਾਰਾ ਇਹਨੂੰ ਪੂਰਾ ਹੱਕ ਮਿਲਣਾ ਚਾਹੀਦਾ ਜਿਸ ਤਰ੍ਹਾਂ ਸ਼ਹਾਦਤ ਲੈ ਕੇ ਤੁਹਾਡੇ ਬੇਟੇ ਸ਼ਾਹਦ ਹੋਏ ਸੀ ਪਿੰਡ ਵਿੱਚ ਕਿਹੜੀ ਕਿਹੜੀ ਯਾਦਗਾਰ ਸਰਕਾਰ ਨੇ ਬਣਾਈ ਉਸ ਨੂੰ ਸਾਨੂੰ ਸਹੂਲਤਾਂ ਮਿਲੀਆਂ ਸੀ ਸਮੋਂ ਲੋ ਉਸ ਟਾਈਮ 60 ਕ ਲੱਖ ਰੁਪਏ ਹੁੰਦੇ ਯਾਦਗਾਰਦ ਤੌਰ ਤੇ ਕੀ ਕੀ ਬਣਾਈ ਯਾਦਗਾਰਦ ਤੌਰ ਤੇ ਮਿਲਿਆ ਸੀ ਮੇਰਾ ਮੁੰਡਾ ਇੱਕ ਸਮੋਂ ਲੋ ਤੁਸੀਂ ਸਕੂਲ ਦਾ ਨਾਮ ਮਿਲ ਗਿਆ ਸੀ ਇੱਕ ਬੁੱਤ ਲੱਗ ਗਿਆ ਸੀ ਤੇ ਬਾਕੀ ਕਿਹਾ ਤੀ ਗੈਂਜ ਏਜੰਸੀ ਵੀ ਕੁਝ ਨਹੀਂ ਗੈਂਜ ਏਜੰਸੀ ਦਿੱਤੀ ਨਾ ਕੋਈ ਪਲਾੜ ਦੁੱਤਾ ਕੁਝ ਫੇ ਚੱਕਰ ਫੇਰੀ ਜਾਣਾ ਮੈਂ ਬਿਲਕੁਲ ਨਹੀਂ ਕੀਤਾ ਮੈਂ ਇੱਕ ਮੇਰੇ ਬੇਟੇ ਨੂੰ ਨੌਕਰੀ ਮਿਲ ਗਈ ਸੀ ਸਖੇਬੁਰ ਦੇ ਵਿੱਚ ਤੇ ਲੱਗਦਾ ਜਿਵੇਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਸ਼ਹੀਦ ਪਰਿਵਾਰ ਨਾਲ ਹਮੇਸ਼ਾ ਖੜੇ ਰਹੇ ਨੇ ਪੂਰਾ ਨਹੀਂ ਉਤੋਈ ਸ਼ਹੀਦ ਪਰਿਵਾਰ ਦੇ ਬਰਾਬਰ ਨਹੀਂ ਖੜਦੇ ਇੱਕ ਸਿਰਫ ਇੰਨਾ ਕ ਜਦੋਂ ਠੀਕ ਹੈ ਵੀ ਸ਼ਹੀਦ ਹੋ ਗਿਆ ਉਹ ਮੇਨਾਂ ਕੋ ਪੁੱਛ ਦੇਛ ਹੈਗੀ ਆ ਉਦੋਂ ਬਾਅਦ ਉਹਨੂੰ ਪੁੱਛਣਾ ਵੀ ਨਹੀਂ ਉਹ ਲੋਗ ਸਿਸਟਮ ਨੂੰ ਸੁਧਾਰਨ ਲਈ ਕੀ ਮੰਗ ਕਰਦੇ ਨੇ ਸਰਕਾਰ ਤੋਂ ਅਸੀਂ ਤਾਂ ਮੰਗ ਕਰਦੇ ਆਂ ਵੀ ਜਿਵੇਂ ਆਮ ਜਵਾਹੀਆਂ ਦੇ ਲਈ ਹੁੰਦੀ ਹੈ ਸਾਰੀ ਮੰਗ ਹੋਣੀ ਚਾਹੀਦੀ ਜਿਹੜੀਆਂ ਤੁਸੀਂ ਸਰਕਾਰ 'ਚ ਮੰਗਾ ਕਰਦੇ ਹੁੰਦੇ ਆਂ ਵੀ ਸਾਨੂੰ ਲੀਡਰ ਕਹਿ ਦਿੰਦੇ ਨੇ ਵੀ ਹਾਂ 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 ਉਹ ਮੰਗਾਂ ਤੇ ਪੂਰੇ ਉੱਤਰਨਾ ਚਾਹੀਦਾ ਸਾਡੀਆਂ ਤਾਂ ਇਹੀ ਮੰਗਾਂ ਨੇ ਵੀ ਸਾਡੇ ਚਲੋ ਬੱਚੇ ਹੋ ਜਾਂਦੇ ਨੇ ਦੇਸ਼ ਲਈ ਅਸੀਂ ਕਹਿੰਦੇ ਆ ਠੀਕ ਆ ਬਹੁਤ ਸਨ ਖੁਸ਼ੀ ਹੈ ਪਰ ਉਹ ਬਹਿਦਿਆਂ ਤੇ ਪੂਰੇ ਉੱਤਰਦੇ ਆਪਣੇ ਜਿਹੜੇ ਇਲਾਕੇ ਦਾ ਅਜੇ ਵੀ ਸੀਡੀ ਦਾ ਪ੍ਰੋਜੈਕਟ ਜਿਹੜੇ ਅਜੇ ਕੁਮਾਰ ਅਗਨੀਵੀਰ ਜੋ ਸੀਗੇ ਸਾਡੇ ਖੰਨੇ ਦੇ ਰਾਮਗੜ੍ਹ ਸਰਦਾਰਾਂ ਦੇ ਉਹਨਾਂ ਦੀ ਸ਼ਹਾਦਤ ਦਾ ਸਾਨੂੰ ਪਹਿਲਾਂ ਤਾਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਹੈ ਇਸ ਦੇ ਨਾਲ ਹੀ ਬਹੁਤ ਹੀ ਦੁਖ ਦੀ ਘੜੀ ਹੈ ਜੀ ਉਹਨਾਂ ਦੀ ਫੈਮਲੀ ਲਈ ਬਹੁਤ ਹੀ 23 ਸਾਲ ਦਾ ਲੜਕਾ ਜਿਹਨੇ ਬੜੀ ਉਮੀਦਾਂ ਨਾਲ ਫੌਜ ਜੁਆਇਨ ਕੀਤੀ ਸੀਗੀ 2022 ਚ ਔਰ ਬੜੀ ਹੰਬਲ ਬੈਕਗ੍ਰਾਉਂਡ ਤੇ ਉਹਨਾਂ ਦੀ ਸਿਸਟਰਸ ਵਗੈਰਾ ਦਾ ਵੀ ਮੈਂ ਦੇਖਿਆ ਇਟ ਇਜ਼ ਅ ਬਹੁਤ ਹੀ ਦੁਖ ਦੀ ਘੜੀ ਹੈ ਬਟ ਇਸ ਦੇ ਨਾਲ ਹੀ ਸਾਡੇ ਖੰਨਾ ਜ਼ਿਲ੍ਹੇ ਦਾ ਸੀਗਾ ਉਹ ਜਿਹੜਾ ਸ਼ਹੀਦ ਹੈ ਸਾਨੂੰ ਉਹਨਾਂ ਨੂੰ ਸ਼ਹਾਦਤ ਨੂੰ ਪ੍ਰਣਾਮ ਹੈ ਔਰ ਇਸ ਦੇ ਨਾਲ ਹੀ ਅਸੀਂ ਖੰਨਾ ਦੇ ਬੀਂਗ ਐਸਐਸਪੀ ਜੋ ਵੀ ਸਾਡੇ ਵੱਲੋਂ ਕੋਆਪਰੇਸ਼ਨ ਦੀ ਲੋੜ ਹੈ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਫਾਮਲੀ ਨਾਲ ਖੜੇ ਹਾਂ ਜੀ ਮਿਸਟਰ ਤੁਹਾਡੇ ਡਿਸਟ੍ਰਿਕਟ ਦੇ ਪੰਡਾ ਜੀ ਇਹ ਤੇ ਪਰਿਵਾਰ ਨੂੰ ਇਦਾਂ ਲੱਗ ਰਿਹਾ ਕਿ ਤੁਹਾਡਾ ਇਹ ਨੌਜਵਾਨ ਕਿੱਥੇ ਲੇ ਗਿਆ ਕਿ ਇੰਫਿਊਜਰ ਰੇ ਮਾਤਾ ਬਤਾਇਦਿ ਗੁਰਬਣੀ ਪੁਲਿਸ ਵੱਲੋਂ ਕਿ ਇਸ ਤਰ੍ਹਾਂ ਦੀ ਕੋਆਪਰੇਸ਼ਨ ਇੰਫਿਊਜਰ ਹੋਊਗੀ ਸਵਾਦ ਨਹੀਂ ਸਾਡੀ ਕੱਲ ਡੀਐਸਪੀ ਸਾਹਿਬ ਵੀ ਇਮੀਡੀਏਟਲੀ ਫੈਮਿਲੀ ਨਾਲ ਉਹਨਾਂ ਦਾ ਟਾਈਪ ਹੋ ਗਿਆ ਸੀਗਾ ਔਰ ਪੁਲਿਸ ਨਾਲ ਜੀ ਪੂਰੀ ਸਾਡੀ ਜੋ ਵੀ ਐਡਮਿਨਿਸਟ੍ਰੇਟਿਵਲੀ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਅਸੀਂ ਕਰਾਂਗੇ ਨਾਲ ਹੀ ਸੀਐਮ ਸਾਹਿਬ ਦੀ ਜੋ ਡਾਇਰੈਕਸ਼ਨਸ ਹੈ ਉਹਨਾਂ ਵੱਲੋਂ ਵੀ ਸਾਨੂੰ ਇਹ ਹਦਾਇਤਾਂ ਹੈ ਮੈਨੂੰ ਵੀ ਓਡੀਸੀ ਮੈਡਮ ਨੂੰ ਵੀ ਕਿ ਅਸੀਂ ਪੂਰੇ ਉਹਨਾਂ ਦੇ ਨਾਲ ਖੜੇ ਹਾਂ ਜਿਸ ਤਰ੍ਹਾਂ ਵੀ ਸਹਾਇਤਾ ਜਿੰਨੀ ਵੱਤਵਤ ਅਸੀਂ ਐਡਮਿਨਿਸਟ੍ਰੇਟਿਵਲੀ ਦੇਣੀ ਹੈ ਅਸੀਂ ਦੇਵਾਂਗੇ ਥੈਂਕ ਯੂ ਥੈਂਕ ਯੂ ਇਸ ਮਹਾਨ ਸ਼ਹਿਰ ਦਾ ਮੰਨਵਾਉਣ ਕਰਨ ਦੇਸ਼ਾ ਤਾਂਜਲੀ ਦੇ ਨਾਇਕ ਅਗੇ ਜੋ ਉੱਥੇ ਪੇਸ਼ੀ ਰੱਖੇ ਦੇ ਵਿੱਚ ਸ਼ਹੀਦ ਹੋ ਗਏ ਨੇ ਇਹ ਅਸੀਂ ਇੱਕ ਪਾਸੋਂ ਸਰਕਾਰ ਦੀ ਤਰਫੋਂ ਅਤੇ ਵੱਲੋਂ ਉਸ ਮਹਾਨ ਸ਼ਹੀਦ ਆਤਮਾ ਨੂੰ ਸ਼ਰਧਾਂਜਲੀ ਦਿੰਦੇ ਹਨ ਨਮਨ ਕਰਦੇ ਹੈ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਹਰ ਪੱਖੋਂ ਇੱਕ ਪਰਿਵਾਰ ਦੀ ਤਰ੍ਹਾਂ ਨਾਲ ਸਾਥ ਖੜੇ ਹੋਣਗੇ ਇੱਕ ਸ਼ਪਤ ਵੀ ਲੈਣਗੇ ਦੇ ਪਰਿਵਾਰ ਦੇ ਲਈ ਜਾਂ ਕੰਪੰਸੇਸ਼ਨ ਲਈ ਕੋਈ ਮੈਸੇਜ ਆਇਆ ਪਰ ਗਵਰਨਮੈਂਟ ਫੌਲਕ ਦੀ ਜਿੱਥੇ ਪਹੁੰਚ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਜੋ ਬੰਦੀ ਮਾਨ ਸਨਮਾਨ ਮਦਦ ਸ਼ਹੀਦ ਪਰਿਵਾਰ ਨੂੰ ਦਿੱਤੇ ਆਏ ਇਨ ਕਾਰਜ ਉਹ ਸਾਰਾ ਦਿੱਤਾ ਜਾਏਗਾ ਜਿਸ ਤਰ੍ਹਾਂ ਨੇ ਪਰਿਵਾਰ ਦੀ ਇੱਕ ਮੰਗ ਆ ਕਿ ਉਹਨਾਂ ਨਾਲ ਕੋਈ ਬੇਟਾ ਨਹੀਂ ਤੇ ਬਗਰ ਮਾਵਾਬ ਨੇ ਇੱਕ ਬੇਟੀ ਪੀਏ ਕਰਦੇ ਉਹਨਾਂ ਨੂੰ ਨੌਕਰੀ ਦੀ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਦੇ ਉਹਨਾਂ ਤਿੰਨ ਬੇਟੀਆਂ ਇੱਥੇ ਤੁਹਾਡੇ ਸਾਹਮਣੇ ਖੜੀਆਂ ਨੇ ਪਰਿਵਾਰ ਦੇ ਹਰ ਪੱਖੋਂ ਅਸੀਂ ਮਦਦ ਕਰਾਂਗੇ ਉਹਨਾਂ ਦੀ ਪੜਾਈ ਖਾਏ ਹਰ ਚੀਜ਼ ਅਸੀਂ ਕਰਾਂਗੇ ਜੀ ਜੀ ਸਾਬੇ ਆਉਣ ਦਾ ਤੁਹਾਨੂੰ ਜਿੰਨਾ ਟਾਈਮ ਲਿਖ ਦਿੱਤਾ ਹੈ ਉਹ ਬਿਲਕੁਲ ਆਸੀ ਆ ਤੁਹਾਨੂੰ ਪਾਸ ਹੋ ਗਿਆ ਕੀ ਹੋਇਆ ਹੈ ਆਣ ਕੇ ਜ਼ਰੂਰ ਕਿ ਉਹ ਅਸੀਂ ਜਿਵੇਂ ਸਾਨੂੰ ਟਾਈਮ ਕੰਫਰਮ ਹੁੰਦਾ ਹੈ ਅਸੀਂ ਕਰਾਂਗੇ